ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਦਿਲੋਂ ਬਹੁਤ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡੀ ਰਿਪੋਰਟ। ਦੋਸਤੋ, ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਸੀਗਾ, ਪਿਛਲੇ ਤੋਂ ਪਿਛਲੇ ਐਤਵਾਰ ਇੱਕ ਆਪਾਂ ਸਟੋਰੀ ਕੀਤੀ ਸੀ ਬੱਸ ਸਟੈਂਡ ਕੋਟਕਪੂਰਾ ਨੂੰ ਲੈ ਕੇ। ਬੱਸ ਸਟੈਂਡ ਕੋਟਕਪੂਰਾ ਨੂੰ ਲੈ ਕੇ ਇੱਕ ਸਟੋਰੀ ਕੀਤੀ ਜਿਹੜੀ ਲੋਕਾਂ ਨੇ ਦੇਖੀ ਵੀ ਆ, ਬਹੁਤ ਵਾਇਰਲ ਵੀ ਹੋਈ ਆ। ਵੀ ਉਹਦੇ ਵਿੱਚ ਸਾਡੀ ਇਹ ਗੱਲ ਕਹੀ ਗਈ ਸੀ ਵੀ ਇੱਥੇ ਕੋਟਕਪੂਰੇ ਦੇ ਬੱਸ ਅੱਡੇ ਤੇ ਨਾ ਤਾਂ ਕੋਈ ਵਿਕਾਸ, ਨਾ ਪੀਣ ਵਾਲਾ ਪਾਣੀ, ਨਾ ਇੱਥੇ ਸਾਫ਼ ਸਫਾਈ, ਨਾ ਇੱਥੇ ਨਗਰ ਕੌਂਸਲ ਦਾ ਕੋਈ ਧਿਆਨ ਵੀ ਜਿਹੜਾ ਹੈਗਾ ਵੀ ਇੱਥੋਂ ਦਾ ਕੋਈ ਵਿਕਾਸ, ਕੋਈ ਡਿਵੈਲਪਮੈਂਟ, ਕੋਈ ਜਿਹੜੀ ਇਮਾਰਤ, ਆਪਾਂ ਇਮਾਰਤ ਨੂੰ ਲੈ ਕੇ ਗੱਲ ਕੀਤੀ ਸੀ। ਉਹ ਦੇਖੋ ਇਮਾਰਤ ਆ, ਖਸਤਾ ਇਮਾਰਤ ਆ ਨਗਰ ਕੌਂਸਲ ਕੋਟਕਪੂਰੇ ਦੀ। ਬੱਸ ਸਟੈਂਡ ਕੋਟਕਪੂਰਾ ਕਿਸੇ ਵੇਲੇ ਨਗਰ ਕੌਂਸਲ ਕੋਟਕਪੂਰਾ ਨੇ ਬਣਾਇਆ ਹੋਇਆ ਸੀ, ਕਾਫੀ ਕਮਾਈ ਕੀਤੀ ਹੈ ਇੱਥੋਂ ਨਗਰ ਕੌਂਸਲ ਕੋਟਕਪੂਰਾ ਨੇ, ਅੱਜ ਵੀ ਕਰ ਰਹੇ ਨੇ ਲੋਕ। ਇੱਥੇ ਜਿਹੜਾ ਹੈਗਾ ਅੱਡਾ ਫੀਸ ਵੀ ਦੇ ਰਹੇ ਨੇ ਤੇ ਨਾਲ ਇੱਥੇ ਪਾਰਕਿੰਗ ਵੀ ਹੈ, ਨਾਲ ਇੱਥੇ ਸਾਈਕਲ ਪਾਰਕਿੰਗ ਵੀ ਹੈ ਇੱਥੇ। ਹੋਰ ਇਸ ਤੋਂ ਇਲਾਵਾ ਵੀ ਆਪਾਂ ਜਿਹੜੀ ਮੇਨ ਗੱਲ ਆ ਆਪਣੀ ਇਮਾਰਤ ਦੀ, ਇਮਾਰਤ ਨੂੰ ਲੈ ਕੇ ਸਾਡੇ ਨਾਲ ਇੱਥੇ ਲੋਕ ਜੁੜੇ ਨੇ, ਜਿਹੜੇ ਕਿ ਪਹਿਲਾਂ ਆਪਾਂ ਜਿਹੜੀ ਸਟੋਰੀ ਕੀਤੀ ਸੀ ਉਹਦੇ ਵਿੱਚ ਕੋਈ ਕਮੀਆਂ ਕਰਕੇ ਜਾਂ ਆਪਾਂ ਕਹਿ ਦਈਏ ਕੋਈ ਗੱਲ ਕਰਕੇ ਕੋਈ ਜਿਹੜਾ ਹੈਗਾ ਉਦੋਂ ਕੋਈ ਗੱਲ ਸਾਹਮਣੇ ਨਹੀਂ ਆਈ ਸੀਗੀ, ਖੁੱਲ੍ਹ ਕੇ ਨਹੀਂ ਆਇਆ ਕੋਈ। ਪਰ ਅੱਜ ਸਾਡੇ ਨਾਲ ਕੁਝ ਗੱਲਾਂ ਕਰਨ ਵਾਸਤੇ ਬੱਸ ਸਟੈਂਡ ਦੇ ਵਿਕਾਸ ਨੂੰ ਲੈ ਕੇ, ਇੱਥੋਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਸਾਡੇ ਨਾਲ ਲੋਕ ਜੁੜੇ ਨੇ, ਬੱਸ ਅੱਡੇ ਦੇ ਜਿਹੜਾ ਹੈਗਾ ਕਰਮਚਾਰੀ, ਤੇ ਉਹ ਸਾਡੇ ਨਾਲ ਗੱਲ ਕਰਨਗੇ, ਇਸ ਜਿਹੜੀ ਡਿਟੇਲ ਦੇਣਗੇ ਇਸ ਸਮੱਸਿਆ ਦੀ, ਕੀ ਗੱਲ ਹੈ ਲੈ ਕੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਣੇ ਨਾਲ ਮੌਜੂਦ ਨੇ ਸਰ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਜਸਪ੍ਰੀਤ ਸਿੰਘ ਜੀ।
ਸਰ, ਜਿਹੜਾ ਅੱਜ ਬੱਸ ਸਟੈਂਡ ਨੂੰ ਲੈ ਕੇ ਜਿਹੜੇ ਸਾਡੇ ਅਸੀਂ ਸਟੋਰੀ ਕੰਪਲੀਟ ਕਰਨ ਆਏ ਹਾਂ ਬੱਸ ਸਟੈਂਡ ਕੋਟਕਪੂਰਾ ਵਿਖੇ, ਜੋ ਪਹਿਲਾਂ ਵੀ ਸਾਡੀ ਇੱਕ ਇੱਥੇ ਸਟੋਰੀ ਚੱਲੀ ਸੀ ਬੱਸ ਸਟੈਂਡ ਕੋਟਕਪੂਰਾ ਦੇ ਵਿਕਾਸ ਨੂੰ ਲੈ ਕੇ, ਜਿਹੜੀ ਕਿ ਇੱਥੇ ਖਸਤਾ ਹਾਲਤ ਇਮਾਰਤ ਜਿਹੜੀ ਹੈਗੀ ਆ ਉਹਨੂੰ ਕੋਈ ਧਿਆਨ ਨਹੀਂ ਦੇ ਰਿਹਾ, ਕੀ ਕਹਿਣਾ, ਕਿੰਨੀ ਕੁ ਸੱਚਾਈ ਹੈ ਇਸ ਵਿੱਚ?
ਪੂਰੀ ਸੱਚਾਈ ਹੈ ਜੀ, ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਹੈ ਇਹ ਬੱਸ ਸਟੈਂਡ। 65 ਤੋਂ 70 ਲੱਖ ਰੁਪਏ ਕਮਾਈ ਹੁੰਦੀ ਹੈ ਨਗਰ ਕੌਂਸਲ ਨੂੰ। ਇਹਦੇ ਵਿੱਚ ਹੀ ਕੂੜਾ ਡੰਪ, ਤੁਸੀਂ ਦੇਖਦੇ ਸਫਾਈ ਦਾ ਕੋਈ ਹਾਲ, ਬਿਲਡਿੰਗ ਇਹਦੀ ਡਿੱਗਣ ਵਾਲੀ ਜਦੋਂ ਮਰਜ਼ੀ ਡਿੱਗ ਸਕਦੀ ਹੈ। ਠੀਕ ਹੈ, ਕੋਈ ਇੱਥੇ ਵਿੱਚ ਗੱਡੀਆਂ ਤੁਰੀਆਂ ਫਿਰਦੀਆਂ, ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਇੱਥੇ ਸੀਵਰੇਜ ਦਾ ਚੱਜ ਦਾ ਪ੍ਰਬੰਧ ਨਹੀਂ। ਬਹੁਤ ਜ਼ਿਆਦਾ ਮੁਸ਼ਕਲ ਹੈ ਜੀ, ਹੱਦ ਤੋਂ ਵੱਧ ਜ਼ਿਆਦਾ ਮੁਸ਼ਕਲ ਆ। ਨਾ ਹੀ ਕੋਈ ਇਸ ਦਾ ਨਗਰ ਕੌਂਸਲ ਦਾ ਵਿਅਕਤੀ ਧਿਆਨ ਦਿੰਦਾ, ਨਾ ਕੋਈ ਸਾਡੀ ਸੁਣਵਾਈ ਆ। ਅਸੀਂ ਪਹਿਲਾਂ ਵੀ 15 20 ਇੰਟਰਵਿਊ ਹਜ਼ਾਰਾਂ ਹੀ ਕਰ ਚੁੱਕੇ ਹਾਂ ਜੀ। ਸਾਰੇ ਗੇੜੇ ਕੋਈ ਨਾ ਕੋਈ ਆ ਕੇ ਆ ਜਾਂਦੇ ਆ। ਜਦੋਂ ਠੇਕਾ ਹੁੰਦਾ ਇਹਦਾ ਸਾਰਾ ਕੁਝ ਮਿਲਦਾ, ਪੈਸਾ ਮਿਲਦਾ, ਫਿਰ ਇਹ ਬਿਲਡਿੰਗ ਕਿਉਂ ਨਹੀਂ ਤਿਆਰ ਕੀਤੀ ਜਾਂਦੀ? ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਲੋਕਾਂ ਨੂੰ ਸਹੂਲਤਾਂ ਦਿਓ। ਮੇਨ ਬੱਸ ਸਟੈਂਡ ਆ, ਸ਼ਹਿਰ ਦੀ ਸੁੰਦਰਤਾ ਦਾ ਦਿੱਖ ਹੈ ਇਹ, ਕਿਉਂਕਿ ਕਿਸੇ ਵੀ ਸ਼ਹਿਰ 'ਚ ਜਾਂਦੇ ਤੁਸੀਂ, ਬੱਸ ਸਟੈਂਡ 'ਤੇ ਜਾਂਦੇ, ਲੋਕ ਜਾ ਕੇ ਅੰਦਾਜ਼ਾ ਲਾਉਂਦਾ ਵੀ ਬੱਸ ਸਟੈਂਡ ਐਡਾ ਵਧੀਆ ਯਾਰ, ਸ਼ਹਿਰ ਕਿੱਡਾ ਸੋਹਣਾ ਹੋਊ। ਤੇ ਪਰ ਜਦੋਂ ਸਾਡੇ ਇੱਥੇ ਆਉਂਦੇ ਤੇ ਕੂੜੇ ਦੇ ਡੰਪ ਮੱਥੇ ਲੱਗਦਾ, ਲੱਖਾਂ ਹੀ ਬਿਮਾਰੀਆਂ ਨੂੰ ਜਨਮ ਦਿੰਦਾ ਉਹ ਕੂੜੇ ਦਾ ਡੰਪ। ਨਦੀਆਂ ਨਾਲ ਮੈਂ ਤਾਂ ਇੱਕ ਇੰਟਰਵਿਊ 'ਚ ਪਹਿਲਾਂ ਹੀ ਬੋਲਿਆ ਸੀ ਵੀ 7 ਅਜੂਬੇ ਆ, ਪਰ 8ਵਾਂ ਅਜੂਬਾ ਕੋਟਕਪੂਰੇ ਦਾ ਬੱਸ ਸਟੈਂਡ ਆ, ਜਿਹਦੇ ਵਿੱਚ ਕੂੜਾ ਡੰਪ ਲੱਗਿਆ ਹੋਇਆ। ਲੋਕ ਇੱਥੇ ਆਉਂਦੇ ਆ, ਰਾਹਗੀਰ ਆਉਣਾ ਦੂਰੋਂ ਜਾਂਦੇ ਆ, ਕਿੱਥੋਂ ਨਹੀਂ ਬੱਸਾਂ ਜਾਂਦੀਆਂ ਇੱਥੋਂ, ਰਾਜਸਥਾਨ, ਹਰਿਆਣਾ, ਪੂਰੇ ਪੰਜਾਬ 'ਚ ਬੱਸਾਂ ਜਾਂਦੀਆਂ ਇੱਥੋਂ, ਸਵਾਰੀਆਂ ਆਉਂਦੀਆਂ ਬਹਿੰਦੀਆਂ। ਪਰ ਇੱਥੇ ਮੱਖੀਆਂ ਦਾ ਜਦੋਂ ਡੰਪ ਚੱਕਦੇ, ਕੂੜਾ ਚੱਕਦੇ ਆ, ਇੰਨਾ ਕੁ ਮੁਸ਼ਕ ਮਾਰਦਾ ਇੱਥੇ ਸਾਹ ਲੈਣਾ ਔਖਾ ਹੋ ਜਾਂਦਾ।
ਨਹੀਂ, ਤੁਹਾਡੀ ਇੱਥੇ ਜਿਹੜਾ ਸਟੋਰੀਆਂ ਵੀ ਲੱਗੀਆਂ ਸੀ ਬੱਸ ਸਟੈਂਡ ਦੀਆਂ ਪਹਿਲਾਂ, ਖਬਰਾਂ ਅਸੀਂ ਵੀ ਦੇਖੀਆਂ ਸੀ, ਇੱਕ ਵੀਡੀਓ ਚੱਲੀਆਂ ਸੀ ਜਿਹਦੇ ਵਿੱਚ ਕੂੜਾ ਡੰਪ ਦਿਖਾਇਆ ਗਿਆ ਸੀ ਕੁਝ ਪੱਤਰਕਾਰਾਂ ਵੱਲੋਂ। ਕੀ ਉਹਨਾਂ ਨੂੰ ਤੁਸੀਂ ਉਹਨਾਂ ਜਰੀਏ ਪ੍ਰਸ਼ਾਸਨ ਨੂੰ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਹੀ ਵੀ ਇਹ ਕੂੜਾ ਡੰਪ ਇੱਥੇ ਪੈਦਾ ਹੀ ਕਿਉਂ ਕੀਤਾ, ਇਹਨੂੰ ਹਟਾਇਆ ਜਾਵੇ?
ਇਹ ਜਦੋਂ ਖਤਮ ਕਰਨਾ ਹੀ ਚਾਹੀਦਾ ਜੀ। ਬੱਸ ਸਟੈਂਡ ਦੇ ਵਿੱਚ ਕੂੜਾ ਡੰਪ ਦਾ ਕੀ ਮਤਲਬ? ਜਾਂ ਤਾਂ ਫਿਰ ਇਹਨੂੰ ਕੂੜਾ ਡੰਪ ਹੀ ਲਾਉਣ ਦੇਣ, ਬੱਸ ਸਟੈਂਡ ਹੋਰ ਬਣਾ ਦੇਣ ਸਾਈਡ ਤੇ ਜਾ ਕੇ, ਇਸ ਨੂੰ ਕੂੜਾ ਡੰਪ ਲਾਉਣ ਦੇਣ, ਇੱਥੇ ਕੋਈ ਮਸ਼ੀਨ ਲਾ ਦੇਣ, ਜਿਹੜਾ ਕੂੜਾ ਉਹਨੂੰ ਸਾਫ਼ ਸਫਾਈ ਕਰਕੇ ਉਹਦਾ ਕੁਛ ਕੀਤਾ ਜਾਵੇ। ਤੇ ਜੇ ਬੱਸ ਸਟੈਂਡ ਹੈ ਇਹ ਤਾਂ ਫਿਰ ਇਹਨੂੰ ਬੱਸ ਸਟੈਂਡ ਹੀ ਰਹਿਣ ਦਿੱਤਾ ਜਾਵੇ ਜੀ, ਕੂੜਾ ਡੰਪ ਨਾ ਬਣਾਇਆ ਜਾਵੇ।
ਵੈਸੇ ਵੀ ਇਹ ਬੱਸ ਸਟੈਂਡ ਕਿੱਥੇ ਹੈ ਜੀ? ਮੈਨੂੰ ਦੇਖ ਤਾਂ ਲਓ ਪਹਿਲਾਂ ਤੁਸੀਂ, ਸਾਡੇ ਕੈਮਰੇ 'ਚ ਤੁਸੀਂ ਵੀਡੀਓ ਤਾਂ ਦੇਖੋ, ਇਹ ਬੱਸ ਸਟੈਂਡ ਲੱਗ ਵੀ ਕਿੱਥੇ ਰਿਹਾ? ਇਹ ਤਾਂ ਜੋ ਯਾਰਡ ਬੱਸ ਸਟੈਂਡ ਲੱਗ ਰਿਹਾ, ਖੰਡਰਨੁਮਾ ਬਿਲਡਿੰਗ ਹੈ। ਲੋਕ ਇੱਥੇ ਮਰ ਜਾਣਗੇ ਜੇ ਇੱਥੇ ਜੇ ਕੁਝ ਹੋ ਜੇ ਤਾਂ, ਰੱਬ ਨਾ ਕਰੇ ਇਹੋ ਜਿਹੀ ਚੀਜ਼ ਹੋ ਜੇ, ਪਰ ਜੇ ਘਟਨਾ ਹੋ ਜੇ ਤਾਂ ਫਿਰ ਕੌਣ ਕੌਣ ਜ਼ਿੰਮੇਵਾਰ ਹੈ ਇਹਦਾ?
ਇਹ ਤਾਂ ਹੋਊਗੀ ਹੋਊਗੀ ਜੇ ਨਗਰ ਨਗਰ ਕੌਂਸਲ ਜਿਹੜੀ ਠੇਕਾ ਲੈਂਦੀ ਹੈ ਜੀ।
ਤੇ ਤੁਸੀਂ ਨਗਰ ਕੌਂਸਲ ਦੇ ਧਿਆਨ 'ਚ ਨਹੀਂ ਲਿਆ ਇਹ ਗੱਲ?
ਬਹੁਤ ਵਾਰੀ ਬੇਨਤੀਆਂ ਕੀਤੀਆਂ ਜੀ, ਅਸੀਂ ਤਾਂ ਹੱਥ ਜੋੜ ਕੇ ਅੱਜ ਵੀ ਬੇਨਤੀ ਕਰਦੇ ਹਾਂ ਵੀ ਸਾਡਾ ਕੋਈ ਹੱਲ ਕਰੋ, ਪੀਣ ਦੇ ਪਾਣੀ ਦਾ ਪ੍ਰਬੰਧ ਕਰੋ, ਕੋਈ ਬਿਲਡਿੰਗ ਦਾ ਕਰੋ, ਕੋਈ ਬੈਠਣ ਦਾ ਕਰੋ, ਪਰ ਨਹੀਂ, ਸਭ ਮਿੱਟੀ ਝਾੜਦੇ ਆ ਜੀ।
ਵੈਸੇ ਉਹਨਾਂ ਨੇ
ਕੋਈ ਅੱਜ ਕੱਲ, ਅੱਜ ਕੱਲ, ਨਾ ਤਾਂ ਉਹ ਅੱਜ ਹੀ ਆਈ ਹੈ ਤੇ ਨਾ ਹੀ ਉਹ ਕੱਲ ਆਈ ਆ, ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਵੀ ਕੱਲ ਆਉਂਦੀ ਨਹੀਂ।
ਨਹੀਂ, ਇੱਕ ਇਹਨਾਂ ਨੇ ਫਾਰਮੈਲਿਟੀ ਵੀ ਕੀਤੀ ਹੈ ਨਗਰ ਕੌਂਸਲ ਕੋਟਕਪੂਰਾ ਨੇ, ਜਿੱਥੇ ਇੱਕ ਕੰਧ ਤੇ ਲਿਖਿਆ ਜਾਂਦਾ ਸਾਵਧਾਨ ਇਹ ਬਿਲਡਿੰਗ ਅਨਸੇਫ ਹੈ, ਕਿ ਇਹ ਕਦੇ ਵੀ ਬਿਲਡਿੰਗ ਇਹ ਡਿੱਗ ਸਕਦੀ ਹੈ।
ਇਹ ਤਾਂ ਕੀਤੀ ਹੈ ਜੀ, ਇਹ ਤਾਂ ਕੀਤੀ ਹੈ ਜੀ ਇਹਨਾਂ ਨੇ ਕਾਗਜ਼ੀ ਪੱਤਰੀ, ਇਹ ਜਿਹੜਾ ਬੱਸ ਸਟੈਂਡ ਦੀ ਬਿਲਡਿੰਗ ਹੈ ਇਹਨੂੰ ਖਸਤਾ ਕਰਾਰ ਦਿੱਤਾ ਵੀ ਇੱਥੇ ਆਪਦੀ ਜਾਨੀ ਮਾਲੀ ਦਾ ਨੁਕਸਾਨ ਕਿਸੇ ਦਾ ਹੋ ਗਿਆ, ਕੱਲ ਨੂੰ ਉਹਦੇ ਨਾਲ ਕਿ ਇਹਨਾਂ ਦੀ ਗੱਲ ਨਾ ਆਵੇ, ਕਿਉਂਕਿ ਉਹ ਪੇਪਰ ਇਹਨਾਂ ਕੋਲੇ ਪਏ ਆ।
ਨਹੀਂ ਕਰਦਾ ਪਿਆ।
ਪਰ ਇਹ ਉਹਦੇ ਨਾਲ ਕਿ ਠੇਕਾ ਲੈ ਰਿਹਾ, ਬੱਸਾਂ ਦੀ ਅੱਡਾ ਫੀਸ ਕੱਟ ਰਿਹਾ, ਸਭ ਕੁਝ ਚੱਲੀ ਜਾਂਦਾ, ਉਹਦੇ ਬਾਵਜੂਦ ਫਿਰ ਉਹਦੇ ਨਾਲ ਕੀ ਬਣਾਉਂਦੇ ਕਿਉਂ ਨਹੀਂ?
ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਗੱਲ 'ਚ ਕੋਈ ਉਸ ਜਿਹੜਾ ਹੈਗਾ ਵੀ ਦੁਹਰਾਈ ਨਹੀਂ ਹੋਏਗੀ, ਕੋਈ ਗਲਤ ਨਹੀਂ ਹੋਏਗੀ ਵੀ ਜੇ ਆਪਾਂ ਕਹਿ ਦਈਏ ਨਗਰ ਕੌਂਸਲ ਤੇ ਕੱਲ ਨੂੰ ਕੋਈ ਗੱਲ ਆਉਂਦੀ ਹੈ ਤਾਂ ਜਿਹੜੀਆਂ ਲਾਈਨਾਂ ਚਾਰ ਪੰਜ ਆ ਉਹਨੂੰ ਸੇਫ ਬਚਾ ਸਕਦੀ ਹੈ।
ਬਿਲਕੁਲ ਬਿਲਕੁਲ ਸੇਫ ਆ, ਉਹ ਆਪ ਸੇਫ ਹੋ ਗਏ ਜੀ, ਲੋਕ ਕੋਈ ਸੇਫ ਨਹੀਂ, ਇਹ ਕਦੋਂ ਮਰਜ਼ੀ ਡਿੱਗ ਸਕਦੀ ਹੈ।
ਉਹਨਾਂ ਨੇ ਸੇਫਟੀ
ਚੱਲੀ ਜਾਂਦੀ ਆ,
ਪਰਚੀ ਚੱਲੀ ਜਾਂਦੀ ਹੈ, ਅੱਡਾ ਫੀਸ ਦੀ ਪਰਚੀ ਚੱਲਦੀ ਹੈ ਜੀ, ਸਭ ਕੁਝ ਚੱਲਦਾ।
ਪਰਚੀ ਨਾਲੇ ਕਹਿੰਦੇ ਬੰਦ ਹੋ ਗਈ ਸੀਗੀ।
ਨਾ ਜੀ ਨਾ, ਪਰਚੀ ਚੱਲਦੀ ਹੈ, ਬੰਦ ਕਦੋਂ ਹੋਈ ਹੈ?
ਚੱਲ ਰਹੀ ਹੈ, ਚਲੋ ਪਰਚੀ ਚੱਲ ਰਹੀ। ਤੇ ਹੋਰ ਜਿਹੜਾ ਹੈਗਾ ਇਸ ਸੰਬੰਧੀ ਕੋਈ ਨਗਰ ਕੌਂਸਲ ਕੋਟਕਪੂਰਾ ਦੇ ਈਓ ਕੋਈ ਜਿਹੜਾ ਹੈਗਾ ਪ੍ਰਧਾਨ ਜੀ, ਜੋ ਹੁਣ ਆਪਣੇ ਕਹਿੰਦੇ ਨੇ ਕਾਂਗਰਸ ਤੋਂ ਜਿਹੜੇ ਹੈਗੇ ਨੇ ਪ੍ਰਧਾਨ ਜੀ, ਉਹਨਾਂ ਨਾਲ ਵੀ ਕੋਈ ਗੱਲ ਹੋਈ ਇਸ ਮੁੱਦੇ?
ਇਹ ਜਿਹੜੇ ਸ਼ਹਿਰ ਦੀਆਂ ਮੇਨ ਚੀਜ਼ਾਂ ਹੁੰਦੀਆਂ, ਇਹ ਦੇਖੋ, ਇਹ ਕੋਈ ਅਕਾਲੀ ਕਾਂਗਰਸੀ ਜਾਂ ਆਮ ਝਾੜੂ ਵਾਲਿਆਂ ਦੀ ਪ੍ਰੋਬਲਮ ਨਹੀਂ ਹੁੰਦੀ, ਇਹਨਾਂ 'ਚ ਪਾਰਟੀਆਂ ਦਾ ਕੋਈ ਸੰਬੰਧ ਨਹੀਂ ਹੁੰਦਾ। ਇਹ ਨਗਰ ਕੌਂਸਲ ਨੇ ਲੋਕਾਂ ਨੂੰ ਸਹੂਲਤਾਂ ਦੇਣੀਆਂ ਹੁੰਦੀਆਂ, ਨਗਰ ਕੌਂਸਲ ਬਣੀ ਤੇ ਇਸ ਕਰਕੇ ਹੈ, ਠੀਕ ਹੈ ਨਾ। ਇਹ ਤਾਂ ਉੱਥੋਂ ਜਿਹੜੀ ਅਫਸਰਸ਼ਾਹੀ ਬੈਠੀ ਆ, ਜਾਂ ਤਾਂ ਉਹ ਪਤਾ ਨਹੀਂ ਉਹਨਾਂ ਨੂੰ ਕੋਈ ਫੰਡ ਨਹੀਂ ਰਿਲੀਜ਼ ਹੋ ਰਿਹਾ, ਇਹ ਤਾਂ ਉਹੀ ਦੱਸ ਸਕਦੇ, ਇਸ ਬਾਰੇ ਅਸੀਂ ਨਹੀਂ ਦੱਸ ਸਕਦੇ। ਸਾਡੀ ਤਾਂ ਮੁਸ਼ਕਲ ਹੈ, ਅਸੀਂ ਤਾਂ ਇਹਦੀ ਪ੍ਰੋਬਲਮ ਦੱਸ ਸਕਦੇ ਹਾਂ, ਜੇ ਅਸੀਂ ਹੱਲ ਕਰਨ ਜੋਗੇ ਹੁੰਦੇ ਤਾਂ ਫਿਰ ਅਸੀਂ ਆਪ ਹੀ ਕਰ ਲੈਂਦੇ।
ਜੀ, ਹੁਣ ਤੁਸੀਂ ਸ਼ੋਰਟ ਲਫ਼ਜ਼ਾਂ ਵਿੱਚ ਕੀ ਮੰਗ ਚਾਹੁੰਦੇ ਹੋ ਆਪਣੀ?
ਅਸੀਂ ਮੰਗ ਚਾਹੁੰਦੇ ਹਾਂ ਜੀ ਬੱਸ ਸਟੈਂਡ ਦੀ ਬਿਲਡਿੰਗ ਹੈ ਜਿਹੜੀ, ਇਹਨੂੰ ਕਿਵੇਂ ਨਾ ਕਿਵੇਂ ਦਰੁਸਤ ਕੀਤਾ ਜਾਵੇ, ਸਵਾਰੀਆਂ ਦੇ ਬੈਠਣ ਦਾ ਪ੍ਰਬੰਧ ਕੀਤਾ ਜਾਵੇ, ਪਾਣੀ ਦਾ, ਸੀਵਰੇਜ ਦਾ, ਕੂੜਾ ਡੰਪ ਪਾਸੇ ਕੀਤਾ ਜਾਵੇ, ਹੈਂ ਜੋ ਇੱਥੇ ਅੰਦਰ ਬੱਸਾਂ ਤੋਂ ਬਗੈਰ ਵਹੀਕਲ ਵੜਦੇ, ਐਕਸੀਡੈਂਟ ਹੋ ਜਾਂਦੇ ਆ ਜਾਂ ਹੋਰ ਆ, ਉਹ ਸਭ ਕੋਈ ਵੀ ਹਾਦਸਾ ਵਾਪਰਦਾ, ਸਭ ਨੂੰ ਰੋਕਣ ਲਈ ਕੋਈ ਨਾ ਕੋਈ ਪੁਖਤਾ ਪ੍ਰਬੰਧ ਕਰੇ ਨਗਰ ਕੌਂਸਲ।
ਇਹ ਇਹਨਾਂ ਦੀ ਗੱਲ ਜਿਹੜਾ ਹੈਗਾ ਗੌਰ ਹੋਣਾ ਚਾਹੀਦਾ, ਇਹਨਾਂ ਗੱਲ ਸੁਣਨੀ ਚਾਹੀਦੀ ਹੈ। ਹੋਰ ਲੋਕ ਵੀ ਸਾਡੇ ਨਾਲ ਜੁੜਨਾ ਚਾਹੁੰਦੇ ਨੇ, ਗੱਲ ਕਰਨਾ ਚਾਹੁੰਦੇ ਨੇ। ਕੀ ਗੱਲ ਕਹਿਣਾ ਜੀ? ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੋਲਡੀ ਹੈ ਜੀ।
ਹਾਂਜੀ।
ਤੇ ਮੈਂ ਗੱਲ ਇਹ ਹੈ ਜੀ, ਇੱਥੇ ਬੱਸ ਸਟੈਂਡ ਦੇ ਵਿੱਚ ਵਹੀਕਲ ਬਹੁਤ ਆਉਂਦੇ ਆ ਜੀ, ਪ੍ਰਾਈਵੇਟ ਵਹੀਕਲ ਇਹ ਕਦੋਂ ਵੀ ਬੱਸ ਦੇ ਨਾਲ ਹਾਦਸਾ ਵਾਪਰ ਸਕਦਾ, ਲੱਗ ਸਕਦੇ ਆ ਇਹਦਾ ਕੋਈ ਵੀ ਜ਼ਿੰਮੇਵਾਰ ਨਹੀਂ ਜੀ।
ਕੀ ਗੱਲ ਕਹਿੰਦੇ ਹੋ ਤੁਸੀਂ? ਜੀ। ਜੀ।
ਮੰਨ ਲਓ ਬਈ ਕੋਈ ਵੀ ਬੱਸ ਦੇ ਨਾਲ ਲੱਗਦਾ ਵਾ, ਉਹ ਪੈਸੇ ਭਰਨੇ ਪੈਂਦੇ ਆ ਬੱਸ ਵਾਲਿਆਂ ਨੂੰ।
ਜੀ ਜੀ
ਇਹਦੇ 'ਤੇ ਰੋਕ ਲਾਉਣੀ ਚਾਹੀਦੀ ਆ ਵੀ ਪ੍ਰਾਈਵੇਟ ਵਹੀਕਲ ਅੰਦਰ ਨਹੀਂ ਆਉਣੇ ਚਾਹੀਦੇ।
ਜੀ ਜੀ ਜੀ।
ਹਾਂ,
ਹੋਰ ਇਸ ਤੋਂ ਇਲਾਵਾ ਕੋਈ ਆਪਣੀ ਜਿਹੜੇ ਕੋਈ ਗੱਲ?
ਬਸ ਹੋਰ ਇਹਦਾ ਪਾਣੀ ਦਾ ਚਾਹੀਦਾ ਜੀ, ਪਾਣੀ 'ਚ ਕਰੰਟ ਆ ਰਿਹਾ, ਅੱਜ ਹੁਣ ਟੂਟੀ 'ਚ ਕਰੰਟ ਆਈ ਜਾਂਦਾ, ਪਾਣੀ ਦਾ ਵੀ ਬੁਰਾ ਹਾਲ ਆ ਜੀ ਇੱਥੇ।
ਅੱਛਾ, ਲੋਕ ਪਾਣੀ ਪੀ ਰਹੇ ਨੇ, ਕਰੰਟ ਵੀ ਖਾ ਰਹੇ ਨੇ, ਆਹੀ ਕਹਿ ਸਕਦੇ ਆ।
ਹਾਂਜੀ ਹਾਂ, ਦੋਵੇਂ ਚੀਜ਼ਾਂ। ਹਾਂ, ਕਰੰਟ ਆ ਰਿਹਾ ਟੂਟੀ ਵਿੱਚ ਜੀ।
ਚਲੋ ਜੀ ਜੀ।
ਹਾਂ।
ਆਹ ਇਹ ਲੋਕ ਸੀਗੇ ਜਿਹੜਾ ਬੱਸ ਸਟੈਂਡ ਕੋਟਕਪੂਰਾ ਤੇ ਜੁੜੇ ਸੀ। ਜੇ ਜਿਹੜਾ ਹੈਗਾ ਅਸੀਂ ਇਹੀ ਗੱਲ ਹੀ ਕਹਿੰਦੇ ਆ ਵੀ ਇਹ ਸਟੋਰੀ ਨੂੰ ਜਿਹੜਾ ਹੈਗਾ ਦੇਖਿਆ ਜਾਵੇ। ਸਾਡਾ ਮੇਨ ਮਕਸਦ ਇਸ ਤੋਂ ਇਲਾਵਾ ਹੋਰ ਕੁਝ ਨਹੀਂ ਸੀ ਕਿ ਜਿਹੜਾ ਹੈਗਾ ਇਹ ਅਸੀਂ ਸਟੋਰੀ ਜਿਹੜਾ ਅਸੀਂ ਲੋਕਾਂ ਵਿੱਚ ਕਿਹਾ ਸੀ ਵੀ ਅਸੀਂ ਇਹ ਸਟੋਰੀ ਨੂੰ ਕੰਪਲੀਟ ਕਰਕੇ ਲੋਕਾਂ ਵਿੱਚ ਜ਼ਰੂਰ ਦਿਖਾਵਾਂਗੇ, ਲੋਕਾਂ ਨੂੰ ਜਿਹੜਾ ਹੈਗਾ ਚਾਨਣਾ ਪਵਾਵਾਂਗੇ ਇਸ ਸਟੋਰੀ ਨੂੰ ਲੈ ਕੇ, ਇਹਨੂੰ ਜਿਹੜਾ ਦਿਖਾਵਾਂਗੇ ਖਸਤਾ ਹਾਲਤ ਇਮਾਰਤ ਨੂੰ ਜਿਹੜਾ ਹੈਗਾ। ਸਾਡੇ ਕੋਲ ਸ਼ੋਟ ਜਿਹੜੇ ਸਾਰੇ ਪਏ ਨੇ, ਆਪਾਂ ਇੱਕ ਵਾਰ ਸ਼ੋਟ ਜਿਹੜਾ ਹੈਗਾ ਤੁਹਾਨੂੰ ਫੇਰ ਦਿਖਾਵਾਂਗੇ। ਉਹਦੇ ਵਿੱਚ ਜਿਹੜਾ ਹੈਗਾ ਵੱਖਰੀ ਵੀਡੀਓ ਦੇ ਤੌਰ ਤੇ ਆਪਾਂ ਇਹਦੇ ਵਿੱਚ ਇੱਕ ਵੀਡੀਓ ਅਟੈਚ ਕਰਾਂਗੇ, ਉਹਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ। ਉਹਦੇ ਵਿੱਚ ਇੱਕ ਨੀਂਹ ਪੱਥਰ ਵੀ ਲੱਗਿਆ ਹੋਇਆ ਦਿਖਾਵਾਂਗੇ, ਜਿਹੜਾ ਕਿ ਰਾਜਾ ਵੜਿੰਗ ਜੀ ਕਿਸੇ ਵੇਲੇ ਟਰਾਂਸਪੋਰਟ ਮਿਨਿਸਟਰ ਸੀਗੇ ਇੱਥੇ ਜੋ ਪੰਜਾਬ ਦੇ ਕਾਂਗਰਸ ਦੇ ਤੌਰ ਤੇ, ਉਹਨਾਂ ਨੇ ਵੀ ਇੱਥੇ ਮੰਗ ਕੀਤੀ ਸੀ ਜਿਹੜਾ ਹੈਗਾ ਵੀ ਇੱਥੇ ਬੱਸ ਸਟੈਂਡ ਦਾ ਸੁਧਾਰ ਹੋਵੇ। ਉਹ ਆਪਣੇ ਵਿਕਾਸ ਦਾ ਜਿਹੜਾ ਹੈਗਾ ਬੋਰਡ ਨੀਂਹ ਪੱਥਰ ਇੱਥੇ ਲਾ ਕੇ ਗਏ ਸੀਗੇ, ਪਰ ਅੱਜ ਆਪਾਂ ਕਹਿ ਦਈਏ ਉਹਨਾਂ ਨੇ ਵੀ ਇਸ ਗੱਲ ਨੂੰ ਨਹੀਂ ਗੌਰਿਆ ਤੇ ਨਾਲ ਨਾ ਹੀ ਇੱਥੇ ਨਗਰ ਕੌਂਸਲ ਅਧਿਕਾਰੀ, ਇੱਥੇ ਜਿਹੜੇ ਬੱਸ ਸਟੈਂਡ ਤੇ ਮੌਜੂਦ ਲੋਕ ਨੇ, ਮੈਂ ਨਹੀਂ ਕਹਿ ਰਿਹਾ ਇਹ ਗੱਲ, ਇੱਥੇ ਜਿਹੜੇ ਬੱਸ ਸਟੈਂਡ ਤੇ ਮੌਜੂਦ ਨੇ ਲੋਕ ਉਹ ਇਹ ਗੱਲ ਕਹਿੰਦੇ ਨੇ ਕਿ ਇੱਥੇ ਨਾ ਤਾਂ ਨਗਰ ਕੌਂਸਲ ਦੇ ਕਿਸੇ ਅਧਿਕਾਰੀ, ਕਿਸੇ ਜਿਹੜਾ ਹੈਗਾ ਵੱਡੇ ਜਿਹੜਾ ਅਫਸਰ ਤੇ ਨਾ ਹੀ ਕੋਈ ਜਿਹੜਾ ਹੈਗਾ ਪ੍ਰਧਾਨ ਨਗਰ ਕੌਂਸਲ ਦੇ ਜੋ ਆਪਣੇ ਆਪ ਨੂੰ ਕਾਂਗਰਸ ਦੇ ਪ੍ਰਧਾਨ ਕਹਿੰਦੇ ਨੇ, ਤੇ ਨਾ ਹੀ ਇੱਥੇ ਹੋਰ ਕੋਈ ਕਿਸੇ ਅਧਿਕਾਰੀ, ਕਿਸੇ ਰਾਜਨੀਤਿਕ ਨੁਮਾਇੰਦਾ ਜਾਂ ਕਿਸੇ ਹੋਰ ਲੀਡਰ ਨੇ ਇੱਥੇ ਬੱਸ ਸਟੈਂਡ ਦੇ ਵਿਕਾਸ ਵੱਲ ਧਿਆਨ ਦਿੱਤਾ ਹੋਵੇ ਜਾਂ ਇਹਦੇ ਵਿਕਾਸ ਬਾਰੇ ਕੁਝ ਸੋਚਿਆ ਵੀ ਹੋਵੇ। ਆਪਾਂ ਕਹਿ ਦਈਏ ਵੀ ਇਸ ਸਟੋਰੀ ਨੂੰ ਵੱਧ ਤੋਂ ਵੱਧ ਦੇਖਿਆ ਜਾਵੇ, ਲੋਕਾਂ ਵਿੱਚ ਸ਼ੇਅਰ ਕੀਤਾ ਜਾਵੇ ਤੇ ਇਹ ਜਿਹੜੀ ਸਟੋਰੀ ਹੈ ਘੁੰਮਦੇ ਘੁਮਾਉਂਦੇ ਅਖੀਰ ਉਹਨਾਂ ਰਾਜਨੀਤਿਕ ਲੀਡਰਾਂ ਦੇ ਕੰਨਾਂ ਤੱਕ ਪਹੁੰਚੇ, ਉਹਨਾਂ ਦੀ ਜਿਹੜੇ ਨਗਰ ਕੌਂਸਲ ਦੇ ਨੁਮਾਇੰਦੇ ਆ, ਅਧਿਕਾਰੀ ਆ, ਹੋਰ ਉੱਚੇ ਅਫਸਰ ਆ, ਉਹਨਾਂ ਦੀਆਂ ਅੱਖਾਂ ਵਿੱਚ ਜਾ ਕੇ ਜਿਹੜਾ ਹੈਗਾ ਦਿਸੇ, ਤਾਂ ਕਿ ਸ਼ਾਇਦ ਕਿਸੇ ਨਾ ਕਿਸੇ ਵੇਲੇ ਇਸ ਬੱਸ ਸਟੈਂਡ ਨੂੰ ਜਿਹੜਾ ਹੈਗਾ ਗੌਰ ਕੀਤਾ ਜਾਵੇ। ਕੀ ਪਤਾ ਉਹਨਾਂ ਦੇ ਹੱਥੋਂ ਕੋਈ ਇਹ ਬੱਸ ਸਟੈਂਡ ਦਾ ਚੰਗਾ ਕੰਮ ਹੀ ਹੋ ਜੇ, ਚੰਗਾ ਵਿਕਾਸ ਹੀ ਹੋ ਜੇ, ਲੋਕਾਂ ਦੀ ਜਿਹੜਾ ਹੈਗਾ ਜੋ ਕਿ ਦੇਖ ਰੇਖ, ਜੋ ਕਿ ਸੇਫਟੀ ਜਿਹੜਾ ਹੈਗਾ ਉਹਦੇ ਵਿੱਚ ਆਉਂਦੀ ਆ, ਉਹੀ ਠੀਕ ਹੋ ਜੇ। ਹੋਰ ਜਿਹੜੀ ਜਾਣਕਾਰੀ ਹੈ ਬੱਸ ਸਟੈਂਡ ਤੋਂ ਤੁਹਾਨੂੰ ਮਿਲੀ, ਤਾਂ ਜੇ ਕਦੇ ਅਸੀਂ ਆਏ ਫਿਰ ਤਾਂ ਉਹ ਵੀ ਲੋਕਾਂ ਦੇ ਰੂਬਰੂ ਲੈ ਕੇ ਕਰਨ ਦੀ ਕੋਸ਼ਿਸ਼ ਕਰਾਂਗੇ। ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ।